ਪੁੱਛਦਾ ਕਿ ਨੌਕਰੀਆਂ ਕਿੱਥੇ ਨੇ, ਰੁਜ਼ਗਾਰ ਕਿੱਥੇ ਹੈ? ਪਰ ਦੇਸ਼ ਦੀ ਹਕੂਮਤ ਕਰਨ ਵਾਲੇ ਲੋਕ ਸਾਨੂੰ ਧਰਮਾਂ, ਜਾਤਾਂ, ਮਜ਼ਹਬਾਂ ਦੇ ਵਿੱਚ ਵੰਡ ਕੇ, ਸਾਨੂੰ ਆਪਸ ਵਿੱਚ ਲੜਾ ਕੇ ਸਾਡੇ ਤੇ ਰਾਜ ਕਰ ਰਹੇ ਨੇ। ਤੇ ਇਸ ਹਕੂਮਤ ਨੂੰ ਜਦੋਂ ਲੋਕਾਂ ਦਾ ਏਕਾ ਇਕੱਠਾ ਹੁੰਦਾ ਹੈ, ਜਦੋਂ ਲੋਕ ਘੋਲ ਬਣਦਾ ਤੇ ਲੋਕ ਜਾਗਦੇ ਨੇ, ਫਿਰ ਇਹਨਾਂ ਰਾਜ ਕਰਨ ਵਾਲਿਆਂ ਕੋਲੇ ਭੱਜਣ ਤੋਂ ਸਿਵਾਏ ਕੋਈ ਰਾਹ ਨਹੀਂ ਰਹਿ ਜਾਂਦਾ। ਮੈਨੂੰ ਇਸ ਗੱਲ ਦਾ ਇਲਮ ਹੈ ਕਿ ਤਿੰਨ ਮਹੀਨਿਆਂ ਤੋਂ ਬਾਅਦ ਅਸੀਂ ਦਿੱਲੀ ਦੇ ਵੱਖ-ਵੱਖ ਪਾਸਿਓਂ ਦਿੱਲੀ ਨੂੰ ਘੇਰੀ ਬੈਠੇ ਆ। ਗਿਆਰਾਂ ਮੀਟਿੰਗਾਂ ਸਾਡੀਆਂ ਜਥੇਬੰਦੀਆਂ ਦੇ ਲੀਡਰਾਂ ਨੇ ਕਰ ਲਈਆਂ, ਕੋਈ ਹੱਥ ਪੱਲਾ ਨਹੀਂ ਫੜਾਇਆ। ਕਹਿੰਦੇ ਨੇ ਕਾਨੂੰਨਾਂ ਨੂੰ ਸਸਪੈਂਡ ਕਰਾ ਲਓ, ਡੇਢ ਸਾਲ ਕਰਾ ਲਓ, ਢਾਈ ਕਰਾ ਲਓ, ਪਰ ਰੱਦ ਨਾ ਕਰਾਓ। ਕਿਉਂ ਕਿ ਮੇਰੇ ਸਤਿਕਾਰਯੋਗ ਕਿਸਾਨ ਭਰਾਵੋ, ਮੇਰੀਆਂ ਭੈਣੋ, ਮਜ਼ਦੂਰ ਦੋਸਤੋ, ਮਿਹਨਤਕਸ਼ ਲੋਕੋ ਤੇ ਨੌਜਵਾਨ ਸਾਥੀਓ, ਇਹ ਗੱਲ ਨੋਟ ਕਰ ਲਿਓ ਕਿ ਜਦੋਂ ਇਹ ਜੀ ਫਾਸ਼ੀਵਾਦ ਸਰਕਾਰ ਦੇ ਖਿਲਾਫ ਜੰਗ ਦਾ ਬਿਗਲ ਵਜਾਈਂਦਾ ਤੇ ਉਹ ਬਿਗਲ ਵਜਾਉਣ ਤੋਂ ਮਗਰੋਂ ਉਹ ਜੰਗ ਕਿੰਨੀ ਲੰਮੀ ਹੋ ਜਾਏ, ਲੋਕਾਂ ਦੇ ਰੋਹ ਦੇ ਅੱਗੇ ਹਕੂਮਤਾਂ ਉੱਡ ਜਾਂਦੀਆਂ ਨੇ। ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਉੱਨੀ ਸੌ ਪਚੱਤਰ ਚ ਲੱਗਿਆ ਸੀ ਕਿ ਦੇਸ਼ ਤੇ ਐਮਰਜੈਂਸੀ ਲਾ ਕੇ ਮੈਨੂੰ ਹੁਣ ਗੱਦੀ ਤੋਂ ਕੋਈ ਨਹੀਂ ਲਾਹ ਸਕਦਾ। ਉਸ ਵਕਤ ਦੇਸ਼ ਦੇ ਲੋਕਾਂ ਨੇ ਇਹ ਫੈਸਲਾ ਕਰ ਲਿਆ ਸੀ ਤੇ ਪੱਚੀ ਮਹੀਨਿਆਂ ਬਾਅਦ ਇੰਦਰਾ ਗਾਂਧੀ ਲੱਭੀ ਨਹੀਂ ਸੀ ਥੀ ਆਈ। ਉਹ ਆਪ ਵੀ ਸੀਟ ਤੋਂ ਹਾਰੀ ਤੇ ਉਹਦੇ ਸਾਰੇ ਕਾਂਗਰਸੀ ਲੀਡਰ ਵੀ ਹਾਰੇ। ਸੋ ਇਹੀ ਹਸ਼ਰ ਇਸ ਹਕੂਮਤ ਨਾਲ ਹੋਣਾ। ਰੱਖਿਓ, ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਪੰਜ ਰਾਜਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਤੇ ਮੈਂ ਲੀਡਰਾਂ ਨੂੰ ਕਹਿ ਰਿਹਾ ਸੀ ਇੱਕ ਦਿਨ ਬਰਨਾਲੇ ਦੀ ਰੈਲੀ ਦੇ ਉੱਤੇ ਕਿ ਤੁਹਾਨੂੰ ਜਾਗਣਾ ਪੈਣਾ ਹੈ, ਤੁਹਾਨੂੰ ਜਾਣਾ ਪੈਣਾ ਹੈ ਵੱਖ-ਵੱਖ ਰਾਜਾਂ ਦੇ ਵਿੱਚ, ਬੰਗਾਲ ਦੇ ਵਿੱਚ, ਅਸਾਮ ਦੇ ਵਿੱਚ, ਕੇਰਲਾ ਦੇ ਵਿੱਚ, ਪੌਂਡੀਚੇਰੀ ਦੇ ਵਿੱਚ, ਤਾਂ ਕਿ ਤੁਸੀਂ ਉੱਥੋਂ ਦੇ ਲੋਕਾਂ ਨੂੰ ਜਾਗਰਤ ਕਰੋ, ਉੱਥੋਂ ਦੇ ਲੋਕਾਂ ਨੂੰ ਦੱਸੋ ਕਿ ਜੇ ਜ਼ੁਲਮ ਕਰਨਾ ਗੁਨਾਹ ਹੈ ਤੇ ਜ਼ੁਲਮ ਸਹਿਣਾ ਉਹ ਤੋਂ ਵੱਡਾ ਗੁਨਾਹ ਹੈ। ਇਸ ਮੋਦੀ ਹਕੂਮਤ ਨੂੰ ਇਸ ਗੱਲ ਦਾ ਇਲਮ ਹੋਵੇ ਕਿ ਹਰ ਸੂਬੇ ਦਾ ਕਿਰਤੀ, ਹਰ ਸੂਬੇ ਦਾ ਕਿਸਾਨ, ਹਰ ਸੂਬੇ ਦਾ ਮਿਹਨਤਕਸ਼ ਬੰਦਾ ਜਾਗ ਪਿਆ ਤੇ ਸਾਡਾ ਬੇਰੁਜ਼ਗਾਰ ਨੌਜਵਾਨ ਜਾਗ ਪਿਆ, ਤਾਂ ਹਕੂਮਤਾਂ ਤਾਂ ਉਹਦੀ ਭੱਜ ਲਾਉਂਦੀਆਂ ਨੇ। ਇਹਨਾਂ ਨੂੰ ਵਕਤ ਪੈ ਜਾਣਾ ਜਦੋਂ ਇਹਨਾਂ ਨੂੰ ਵੋਟਾਂ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਹਰਾਇਆ। ਫਿਰ ਆਉਣਗੇ, ਫਿਰ ਸੱਦਣਗੇ ਲੀਡਰਾਂ ਨੂੰ, ਕਹਿਣਗੇ ਆਓ ਅਸੀਂ ਰੱਦ ਕਰਦੇ ਹਾਂ, ਰੱਬ ਦਾ ਵਾਸਤਾ ਆਪਦੇ ਮੋਰਚੇ ਖਤਮ ਕਰੋ। ਇਹ ਮੋਰਚਾ ਮਹਿਜ ਤਿੰਨ ਕਾਨੂੰਨਾਂ ਦੇ ਉੱਤੇ ਨਹੀਂ, ਇਹ ਮੋਰਚੇ ਦਾ ਅਗਲਾ ਮੰਤਵ ਐਮਐਸਪੀ ਆ, ਉਹਦਾ ਕਾਨੂੰਨ ਬਣਾਉਣਾ ਵੀ ਹੈ। ਤੇ ਇਸ ਮੋਰਚੇ ਦੇ ਜ਼ਰੀਏ ਅਸੀਂ ਦੇਸ਼ ਦੇ ਉਹਨਾਂ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਹਾਂ ਜੋ ਇਹਨਾਂ ਦੇ ਲੁਭਾਊ ਨਾਅਰਿਆਂ ਦੇ ਵਿੱਚ ਆ ਜਾਂਦੇ ਨੇ, ਜੋ ਸਿਆਸੀ ਚਾਲਾਂ ਦੇ ਵਿੱਚ ਫਸ ਜਾਂਦੇ ਨੇ। ਮੈਂ ਇਸ ਮੰਚ ਤੋਂ ਬਹੁਤ ਵਾਰ ਸੰਬੋਧਨ ਹੋ ਰਿਹਾ। ਮੈਂ ਜਿੱਦਣ ਰਾਸ਼ਟਰਪਤੀ ਅਵਾਰਡ ਵਾਪਸ ਕਰਨ ਆਇਆ ਸੀ, ਉਸ ਦਿਨ ਵੀ ਮੈਂ ਸਟੇਜ ਤੋਂ ਬੋਲਿਆ ਸੀ। ਉਸ ਤੋਂ ਬਾਅਦ ਅਨੇਕਾਂ ਵਾਰ ਬੋਲਿਆ, ਪੱਚੀ ਤਰੀਕ ਨੂੰ ਵੀ, ਛੱਬੀ ਤਰੀਕ ਨੂੰ ਵੀ, ਸਤਾਈ ਨੂੰ ਵੀ ਮੈਂ ਇੱਥੇ ਸੀ। ਪਰ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇਸ ਕਿਸਾਨ ਘੋਲ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਲੀਡਰ, ਚਾਹੇ ਉਹਨਾਂ ਦੀ ਵਿਚਾਰਧਾਰਾ ਵੱਖ-ਵੱਖ ਹੈ, ਉਹਨਾਂ ਦੇ ਕੰਮ ਕਰਨ ਦੇ ਤਰੀਕੇ ਵੱਖ-ਵੱਖ ਨੇ, ਪਰ ਉਹ ਇੱਕ ਗੱਲ ਤੇ ਇਕੱਠੇ ਨੇ, ਉਹ ਇੱਕ ਗੱਲ ਤੇ ਸਹਿਮਤ ਨੇ ਕਿ ਅਸੀਂ ਉਨੀ ਦੇਰ ਤੱਕ ਇਸ ਘੋਲ ਨੂੰ ਜਾਰੀ ਰੱਖਣਾ ਜਿੰਨੀ ਦੇਰ ਤੱਕ ਇਹ ਤਿੰਨੋਂ ਕਾਨੂੰਨ ਰੱਦ ਨਹੀਂ ਹੁੰਦੇ ਤੇ ਜਿੰਨੀ ਦੇਰ ਤੱਕ ਐਮਐਸਪੀ ਦਾ ਕਾਨੂੰਨ ਨਹੀਂ ਬਣਦਾ। ਇਹ ਜੰਗ ਲੰਮਾ ਹੋ ਸਕਦਾ ਹੈ, ਇਹ ਲੜਾਈ ਲੰਮੀ ਹੋ ਸਕਦੀ ਹੈ, ਪਰ ਸਾਡਾ ਇਹ ਜਨ ਸੈਲਾਬ ਇਹਨਾਂ ਲੀਡਰਾਂ ਨੂੰ ਸ਼ਕਤੀ ਬਖਸ਼ੂਗਾ। ਸਾਡੇ ਨੌਜਵਾਨ ਦੋਸਤ ਕਈ ਵਾਰ ਤੱਤੀਆਂ ਗੱਲਾਂ 'ਚ ਆ ਜਾਂਦੇ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਭਰਾਵੋ, ਇਹ ਲੀਡਰ ਬੇਸ਼ੱਕ ਉਹਨਾਂ ਦੇ ਵਿੱਚ ਕੁਝ ਬਜ਼ੁਰਗ ਹੋ ਗਏ ਨੇ, ਪਰ ਉਹਨਾਂ ਦੇ ਚਾਲੀ ਚਾਲੀ ਸਾਲ, ਪੈਂਤੀ ਪੈਂਤੀ ਸਾਲ ਕਿਸਾਨ ਘੋਲਾਂ 'ਚ ਉਹਨਾਂ ਨੇ ਆਪਣੀ ਜ਼ਿੰਦਗੀਆਂ ਕੱਢ ਲੀਆਂ। ਉਹਨਾਂ ਤੇ ਯਕੀਨ ਰੱਖੋ, ਉਹ ਸਿਆਸੀ ਲੂੰਬੜਾਂ ਵਾਂਗੂ, ਸਿਆਸੀ ਬਿੱਲਿਆਂ ਵਾਂਗੂ ਵਿਕਣ ਵਾਲੇ ਬੰਦੇ ਨਹੀਂ। ਕਿਉਂ? ਕਿਉਂਕਿ ਉਹ ਲੋਕਾਂ 'ਚ ਰਹਿੰਦੇ ਨੇ, ਲੋਕਾਂ ਨੇ ਉਹਨਾਂ ਨੂੰ ਲੀਡਰ ਬਣਾਇਆ ਹੈ। ਕਿਸਾਨਾਂ ਨੇ, ਮਜ਼ਦੂਰਾਂ ਨੇ, ਕਿਰਤੀਆਂ ਨੇ, ਮਿਹਨਤਕਸ਼ ਲੋਕਾਂ ਨੇ ਉਹਨਾਂ ਨੂੰ ਲੀਡਰ ਬਣਾਇਆ ਹੈ। ਸੋ ਉਹਨਾਂ ਦੀਆਂ ਗੱਲਾਂ ਜੋ ਕਰ ਰਹੇ ਨੇ, ਉਹ ਇਸ ਜੰਗ ਨੂੰ ਜਿੱਤਣ ਦੇ ਉਹਨਾਂ ਦੇ ਢੰਗ ਤਰੀਕਿਆਂ ਦੇ ਉੱਤੇ ਕਿੰਤੂ ਪਰੰਤੂ ਕਰਨਾ ਸਾਡਾ ਕਿਸੇ ਦਾ ਅਧਿਕਾਰ ਨਹੀਂ। ਸਾਡੀ ਜ਼ਬਾਨੀ ਨੂੰ ਤੱਤੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ। ਅਸੀਂ ਵੀ ਜਦੋਂ ਵਿਦਿਆਰਥੀ ਸੀ, ਉਸ ਜੀਵਨ ਦੇ ਵਿੱਚ ਸਾਨੂੰ ਵੀ ਤੱਤੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ ਸੀਆਂ, ਪਰ ਚਲੋ ਸਮਾਂ ਨਿਕਲਦਾ ਹੈ। ਤੇ ਮੈਂ ਬੜੇ ਉਸ ਟਾਈਮ ਦੇ ਉੱਤੇ ਵਿਦਿਆਰਥੀ ਜੀਵਨ ਦੇ ਵਿੱਚ ਮੋਗਾ ਗੋਲੀ ਕਾਂਡ ਹੰਢਾਇਆ, ਨਕਸਲਾਈਟ ਮੂਵਮੈਂਟ ਹੰਢਾਈ ਆ ਤੇ ਪੰਜਾਬ ਦੇ ਵਿੱਚ ਚੱਲਿਆ, ਉਹ ਸਿੱਖੀ ਸੰਘਰਸ਼ ਦਾ ਸਮਾਂ ਲੰਘਾਇਆ ਤੇ ਵੇਖਿਆ ਤੇ ਵਿਚਰਿਆ। ਪਰ ਇੱਕ ਹੌਸਲਾ ਹੁੰਦਾ ਹੈ ਤੇ ਇੱਕ ਟੇਕ ਹੁੰਦੀ ਹੈ। ਅਸੀਂ ਆਪਦੇ ਉਸ ਹੌਸਲੇ ਨੂੰ ਕਾਇਮ ਰੱਖੀਏ ਤੇ ਆਪਦੇ ਲੀਡਰਾਂ ਤੇ ਟੇਕ ਰੱਖੀਏ, ਇਹਨਾਂ ਨੂੰ ਸ਼ਕਤੀ ਪ੍ਰਦਾਨ ਕਰੀਏ। ਤੇ ਇਹ ਮੋਰਚਾ ਜਿਸ ਤਰ੍ਹਾਂ ਟਿਕੈਤ ਸਾਹਿਬ ਵੱਖ-ਵੱਖ ਥਾਵਾਂ ਤੇ ਜਾ ਕੇ ਜਨਸੈਲਾਬ ਪੈਦਾ ਕਰ ਰਹੇ ਨੇ, ਸਾਨੂੰ ਇਸੇ ਤਰ੍ਹਾਂ ਸਾਡੇ ਲੀਡਰਾਂ ਨੂੰ ਕਰਨਾ ਚਾਹੀਦਾ ਹੈ। ਵੱਖ-ਵੱਖ ਉਹਨਾਂ ਸਟੇਟਾਂ 'ਚ ਜਾਣਾ ਚਾਹੀਦਾ ਹੈ, ਲੋਕਾਂ ਨੂੰ ਜਾਗਰਤ ਕਰਨਾ ਚਾਹੀਦਾ ਹੈ, ਨੌਜਵਾਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਨੌਜਵਾਨ ਸ਼ਕਤੀ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹ ਸਾਡੇ ਬੱਚੇ ਨੇ, ਸਾਡੇ ਛੋਟੇ ਭਰਾ ਨੇ। ਇਸ ਕਰਕੇ ਮੈਂ ਬਹੁਤ ਲੰਬਾ ਚੌੜਾ ਵੀ ਬੋਲ ਸਕਦਾ ਸੀ, ਪਰ ਮੈਨੂੰ ਪਤਾ ਹੈ ਕਿ ਇਸ ਮੰਚ ਤੋਂ ਹਰ ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਵੀ ਹੁੰਦਾ ਹੈ ਤੇ ਮੈਂ ਬਹੁਤਾ ਸਮਾਂ ਨਾ ਲਾਉਂਦਾ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਟੀਕਰੀ ਬਾਰਡਰ ਦੇ ਉੱਤੇ ਬਾਈ ਜੋਗਿੰਦਰ ਸਿੰਘ ਉਗਰਾਹਾਂ ਨੇ ਅੱਜ ਜੋ ਮੈਂ ਗੀਤ ਕਿਸਾਨੀ ਘੋਲ ਦੇ ਲੀਡਰਾਂ ਨੂੰ ਸਮਰਪਿਤ ਕੀਤਾ, ਉਹ ਗੀਤ ਉੱਥੇ ਲਾਂਚ ਕੀਤਾ, ਪੋਸਟਰ ਲਾਂਚ ਕੀਤਾ। ਉੱਥੇ ਮੈਂ ਨਤਮਸਤਕ ਹੋ ਕੇ ਆਇਆ ਦਸ ਹਜ਼ਾਰ ਵੱਧ ਬੰਦਿਆਂ ਤੋਂ, ਤੇ ਉਹ ਗੀਤ ਮੈਂ ਦੋ ਤਿੰਨ ਮਿੰਟਾਂ 'ਚ ਸੁਣਾਉਣ ਲੱਗਿਆ। ਸੰਗੀਤ ਇੱਧਰੋਂ ਲਾ ਦਿਓ। ਜਿੰਦਾਬਾਦ, ਜਿੰਦਾਬਾਦ।